ਉਹ ਪੰਡਤ ਗੁਰੂ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਆਇਆ ਤੇ ਗੁਰੂ ਸਾਹਿਬ ਜੀ ਨੇ ਵੀ ਸਿੱਖਾਂ ਨੂੰ ਆਖ ਦਿੱਤਾ ਸੀ ਕਿ ਉਸ ਨੂੰ ਸੰਗਤ ਦੇ ਵਿੱਚ ਲੈ ਆਓ, ਗੁਰੂ ਨਾਨਕ ਦੇ ਘਰੋਂ ਕੋਈ ਵੀ ਸ਼ੰਕਾ ਲੈ ਕੇ ਨਾ ਜਾਵੇ, ਉਸ ਦਾ ਸ਼ੰਕਾ ਨਿਵਰਤ ਕੀਤਾ ਜਾਏਗਾ। ਹੁਣ ਪੰਡਤ ਚਤਰ ਤੇ ਸਿਆਣਾ ਚਲਾਕ ਸੀ। ਉਸ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਤਾਈਂ ਇਸ ਤਰ੍ਹਾਂ ਸਵਾਲ ਕੀਤਾ, ਆਖਣ ਲੱਗੇ, ਸਤਿਗੁਰੂ ਜੀ, ਮੇਰੇ ਤੇ ਕਿਰਪਾ ਕਰੋ, ਤੁਸੀਂ ਬੜੇ ਗਿਆਨ ਵਾਲੇ ਜੇ, ਮੈਨੂੰ ਗੀਤਾ ਦੇ ਅਰਥ ਕਰਕੇ ਸੁਣਾਓ, ਕਿਉਂਕਿ ਸਾਡੇ ਭਗਵਾਨ ਕ੍ਰਿਸ਼ਨ ਨੇ ਗੀਤਾ ਉਚਾਰਨ ਕੀਤੀ ਹੈ ਤੇ ਤੁਸੀਂ ਉਹਨਾਂ ਦੇ ਨਾਮ ਵਰਗਾ ਨਾਮ ਰਖਾਇਆ, ਸਗੋਂ ਉਹਨਾਂ ਤੋਂ ਵੱਡਾ ਹਰਕ੍ਰਿਸ਼ਨ ਨਾਮ ਤੁਸੀਂ ਰਖਵਾਇਆ ਹੈ। ਮੇਰੇ ਤੇ ਕਿਰਪਾ ਕਰੋ, ਮੈਨੂੰ ਗੀਤਾ ਦੇ ਅਰਥ ਕਰਕੇ ਸੁਣਾਓ। ਹੁਣ ਸਤਿਗੁਰੂ ਜੀ ਜੋ ਭਾਵਨਾ ਲੈ ਕੇ ਪੰਡਤ ਪਹੁੰਚਿਆ ਸੀ ਨਾ, ਉਹ ਤੇ ਦਿਲਾਂ ਦੀਆਂ ਜਾਣਦੇ ਸਨ ਕਿ ਇਹ ਅਰਥ ਸੁਣਨ ਵਾਸਤੇ ਨਹੀਂ ਆਇਆ, ਇਹ ਤੇ ਪ੍ਰੀਖਿਆ ਲੈਣ ਵਾਸਤੇ ਆਇਆ ਹੈ। ਸੋ ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਪੰਡਤ ਦੇ ਦਿਲ ਦੀ ਗੱਲ ਉਸ ਨੂੰ ਦੱਸ ਦਿੱਤੀ। ਆਖਣ ਲੱਗੇ, ਪੰਡਤ ਜੀ, ਤੁਸੀਂ ਗਿਆਨ ਲੈਣ ਵਾਸਤੇ, ਅਰਥ ਸੁਣਨ ਵਾਸਤੇ ਨਹੀਂ ਆਏ, ਤੁਸੀਂ ਤੇ ਸਾਡੀ ਪਰਖ ਕਰਨ ਵਾਸਤੇ ਸਾਡੇ ਕੋਲੋਂ ਅਰਥ ਸੁਣਨ ਵਾਸਤੇ ਆਏ ਜੇ। ਸੋ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲੋਂ ਇਹ ਉੱਤਰ ਸੁਣ ਕੇ ਪੰਡਤ ਸ਼ਰਮਿੰਦਾ ਬੜਾ ਹੋਇਆ ਕਿ ਇਹ ਤੇ ਦਿਲਾਂ ਦੀਆਂ ਵੀ ਜਾਣਨਹਾਰ ਨੇ। ਪਰ ਸਾਧ ਸੰਗਤ ਜੀਓ, ਫਿਰ ਵੀ ਉਸ ਪੰਡਤ ਨੂੰ ਅਜੇ ਤਸੱਲੀ ਨਾ ਹੋਈ। ਤਾਂ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਪੰਡਤ ਜੀ ਵੇਖੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਇਹ ਕਿਰਪਾ ਹੈ ਕਿ ਸਤਿਗੁਰਾਂ ਦੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਤੋਂ ਕੋਈ ਵੀ ਸ਼ੰਕਾ ਲੈ ਕੇ ਨਹੀਂ ਜਾਂਦਾ, ਸਾਰੇ ਸ਼ੰਕਾ ਨਿਵਰਤ ਹੋ ਕੇ ਜਾਂਦੇ ਨੇ। ਪਰ ਜੇਕਰ ਅੱਜ ਅਸੀਂ ਤੁਹਾਨੂੰ ਅਰਥ ਕਰਕੇ ਸੁਣਾ ਦਿੱਤੇ ਨਾ, ਫਿਰ ਵੀ ਤੁਹਾਡੇ ਮਨ ਦੇ ਵਿੱਚ ਇਹ ਸ਼ੰਕਾ ਰਹਿ ਜਾਏਗਾ ਕਿ ਸ਼ਾਇਦ ਗੁਰੂ ਦੇ ਘਰ ਪੈਦਾ ਹੋਇਆ ਹੈ, ਬਚਪਨ ਦੇ ਵਿੱਚ ਗੀਤਾ ਦੇ ਅਰਥ ਸਿਖਾ ਦਿੱਤੇ ਹੋਣਗੇ, ਤਾਂ ਕਰਕੇ ਅਰਥ ਕਰਕੇ ਮੈਨੂੰ ਸੁਣਾ ਦਿੱਤੇ ਨੇ। ਤੁਹਾਡੇ ਮਨ 'ਚ ਕੋਈ ਸ਼ੰਕਾ ਨਾ ਰਵੇ। ਤੁਹਾਨੂੰ ਅਸੀਂ ਖੁੱਲ੍ਹੀ ਛੁੱਟੀ ਦਿੱਤੀ ਹੈ ਕਿ ਤੁਸੀਂ ਜਿਸ ਨੂੰ ਵੀ ਲੈ ਆਓ, ਉਹਦੇ ਕੋਲੋਂ ਹੀ ਤੁਹਾਨੂੰ ਗੀਤਾ ਦੇ ਅਰਥ ਕਰਕੇ ਆਪਾਂ ਦੱਸ ਦਵਾਂਗੇ। ਹੁਣ ਪੰਡਤ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਤੋਂ ਇੱਦਾਂ ਦੇ ਬਚਨ ਸੁਣਦਾ ਹੈ, ਬੜਾ ਸ਼ਰਮਿੰਦਾ ਹੋਇਆ, ਪਰ ਉਸ ਨੇ ਆਖਿਆ ਕਿ ਹੁਣ ਮੇਰੀ ਹਾਰ ਨਹੀਂ ਹੋਣੀ ਚਾਹੀਦੀ। ਉਸ ਪੰਡਤ ਨੇ ਉਸੇ ਹੀ ਨਗਰ ਦੇ ਵਿੱਚੋਂ ਇੱਕ ਛੱਜੂ ਨਾਮ, ਜਿਸ ਨੂੰ ਛੱਜੂ ਝੀਵਰ ਆਖਿਆ ਜਾਂਦਾ ਕਿਉਂਕਿ ਝੀਵਰ ਜਾਤੀ ਦੇ ਵਿੱਚੋਂ ਸੀ, ਉਸ ਵੇਲੇ ਉਸ ਛੱਜੂ ਨੂੰ ਲਿਆਂਦਾ ਹੈ। ਲਿਆਂਦਾ ਉਸ ਨੇ ਤਾਂ ਕਰਕੇ ਚਲਾਕੀ ਕੀਤੀ ਕਿ ਛੱਜੂ ਬਿਲਕੁਲ ਅਣਜਾਣ ਸੀ, ਕੋਈ ਪੜ੍ਹਿਆ ਲਿਖਿਆ ਨਹੀਂ ਸੀ, ਦਾਣੇ ਭੁੰਨਣ ਦਾ